ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕਿਸ਼ਨਕੋਟ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਅੱਜ ਵੀਰ ਸੋਨੂ ਹੁਣਾਂ ਕੋਲ ਆਏ ਆ ਦੋਸਤੋ। ਵੀਡੀਓ ਆਪਣੀ ਪਹਿਲੀ ਆ ਵੀਰ ਸੋਨੂ ਹੁਣਾਂ ਦੇ ਫਾਰਮ ਤੋਂ। ਵੈਸੇ ਪਸ਼ੂ ਵਪਾਰ ਦਾ ਜੇਕਰ ਕੰਮ ਜਾਂ ਕਿੱਤੇ ਦੀ ਗੱਲ ਕਰ ਲਈਏ ਤੇ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਵਪਾਰ ਦਾ ਕੰਮ ਕਰਦੇ ਆ ਰਹੇ, ਤਕਰੀਬਨ ਕੋਈ ਵੀਹ ਬਾਈ ਪੱਚੀ ਸਾਲ ਤੋਂ। ਤੇ ਜੇਕਰ ਮੇਰਾ ਭਰਾ ਕੋਈ ਇਸ ਲੋਕੇਸ਼ਨ ਤੇ ਵਿਜ਼ਿਟ ਕਰਨੀ ਚਾਹੁੰਦਾ ਹੈ ਤੇ ਬਾਕੀ ਨੇੜੇ ਤੇੜੇ ਦੇ ਜਿਹੜੇ ਆਪਣੇ ਸ਼ਹਿਰ ਕਸਬੇ ਲੱਗਦੇ ਆ, ਉਹਨਾਂ ਤੋਂ ਆਪਾਂ ਡਿਸਟੈਂਸ ਦੂਰੀ ਤੁਹਾਨੂੰ ਦੱਸ ਦਿੰਨੇ ਆ। ਅੰਮ੍ਰਿਤਸਰ ਤਕਰੀਬਨ ਇੱਥੋਂ ਕੋਈ ਬਵੰਜਾ ਪਚਵੰਜਾ ਕਿਲੋਮੀਟਰ ਦੀ ਦੂਰੀ ਆ। ਅੰਮ੍ਰਿਤਸਰ ਤੋਂ ਇੱਕ ਸੜਕ ਆਉਂਦੀ ਹੈ ਜਿਹੜੀ ਮਹਿਤਾ ਚੌਂਕ, ਘੁਮਾਣ, ਸ੍ਰੀ ਹਰਗੋਬਿੰਦਪੁਰ ਤੇ ਟਾਂਡੇ ਨੂੰ ਜਾਂਦੀ ਅੱਗੇ। ਇਸੇ ਸੜਕ ਦੇ ਉੱਪਰ ਜਦੋਂ ਘੁਮਾਣ ਬਿਲਕੁਲ ਅੱਡਾ ਆਪਾਂ ਕ੍ਰਾਸ ਕਰਦੇ ਆ ਤੇ ਸ੍ਰੀ ਹਰਗੋਬਿੰਦਪੁਰ ਤੋਂ ਤਿੰਨ ਕਿਲੋਮੀਟਰ ਪਿੱਛੇ ਪਿੰਡ ਰਹਿ ਜਾਂਦਾ ਕਿਸ਼ਨਕੋਟ। ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਪਾਲ ਸਿੰਘ ਹੁਣਾਂ ਦਾ ਪਿੰਡ ਆ, ਸਰਦਾਰ ਅਮਰਪਾਲ ਸਿੰਘ ਹੁਣਾਂ ਦਾ ਪਿੰਡ ਖਾਸ ਆ, ਠੀਕ ਆ ਜੀ। ਤੇ ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਜਿਹੜੀ ਇੱਥੇ ਹੈਗੀ ਆ।
ਲੱਗ
ਸੋ ਬਟਾਲੇ ਦੀ ਦੂਰੀ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਦੀ ਆ, ਰਈਆ ਬਿਆਸ ਪੱਚੀ ਸਤਾਈ ਕਿਲੋਮੀਟਰ ਦੀ ਦੂਰੀ ਤੇ ਆ, ਤੇ ਘੁਮਾਣ ਵੀ ਤਕਰੀਬਨ ਇੱਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਰਹਿ ਜਾਂਦਾ। ਤੇ ਜੇਕਰ ਮਹਿਤਾ ਚੌਂਕ ਦੀ ਗੱਲ ਕਰੀਏ ਤਾਂ ਤਕਰੀਬਨ ਪੰਦਰਾਂ ਕਿਲੋਮੀਟਰ ਦੀ ਦੂਰੀ ਆ। ਸੋ ਇਹ ਨੇੜੇ ਨੇੜੇ ਲੱਗਦੇ ਜਿਹੜੇ ਕਸਬੇ ਆ ਤੇ ਖਾਸ ਵਿਜ਼ਿਟ ਤੁਸੀਂ ਕਰ ਲਿਆ ਜੇ, ਬਿਲਕੁਲ ਨਜ਼ਦੀਕ ਸ੍ਰੀ ਹਰਗੋਬਿੰਦਪੁਰ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਪੰਜ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ, ਇੱਕ ਜਾਂ ਡੇਢ ਦੋ ਕੁ ਵਜੇ ਦਾ ਸਮਾਂ ਹੈ ਤਕਰੀਬਨ। ਅੱਜ ਇਸ ਘਰੋਂ ਦੋਸਤੋ ਵੈਸੇ ਵਹਿੜਾ ਆਪਾਂ ਤੁਹਾਨੂੰ ਟੋਟਲ ਪੰਜ ਛੇ ਸੱਤ ਪੀਸ ਦਿਖਾਉਣੇ ਸੀ। ਮਾਲ ਇਸੇ ਤਰ੍ਹਾਂ ਹੀ ਆਉਂਦਾ ਤੇ ਵਿਕ ਜਾਂਦਾ, ਠੀਕ ਹੈ ਜੀ। ਅੱਜ ਜਿਹੜੇ ਹੁਣ ਮੌਜੂਦ ਅਵੇਲੇਬਲ ਨੇ ਇਹ ਤਿੰਨ ਪਸ਼ੂ ਦਿਖਾਉਣੇ ਆ। ਤਿੰਨੇ ਵਹਿੜਾਂ ਦੀ ਜੇਕਰ ਗੱਲ ਕਰੀਏ, ਦੋ ਸੂਈਆਂ ਤੇ ਇੱਕ ਗੱਭਣ। ਪੂਰੀ ਗੱਲਬਾਤ ਕਰਾਂਗੇ, ਪੂਰੀ ਡਿਟੇਲ ਦਵਾਂਗੇ। ਸੋ ਮੇਰਾ ਭਰਾ ਜਿਹੜਾ ਕੋਈ ਖਰੀਦਦਾਰ, ਠੀਕ ਹੈ ਜੀ, ਖਰੀਦੀ ਕਰਨੀ ਚਾਹੁੰਦਾ ਤੇ ਇੱਥੇ ਆਣ ਕੇ ਤੁਸੀਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਗੱਭਣ ਪਸ਼ੂ ਲੈ ਜਾਂਦੇ ਹੋ ਤੇ ਬਿਲਕੁਲ ਆਪਣੀ ਤਿੱਪ ਕੇ ਚੌਂ ਥਾਨਾਂ ਦੀ ਤਸੱਲੀ ਕਰ ਲਿਓ। ਆਓ ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਮਹਾਰਾਜ ਠੀਕ ਠਾਕ ਜੀ?
ਠੀਕ ਠਾਕ ਭਾਈ, ਠੀਕ।
ਹੋਰ ਭਾਜੀ ਕਾਇਮ ਸੇ ਤਾਂ ਠੀਕ ਆ। ਲੈ ਵੀ ਸੋਨੂੰ ਵੀਰੇ, ਤਕਰੀਬਨ ਦੱਸਿਆ ਤੁਸੀਂ ਵੀ ਆਪਣਾ ਵਪਾਰ ਦਾ ਹੀ ਕੰਮ ਆ ਤੇ ਵੀਹ ਬਾਈ ਪੱਚੀ ਸਾਲ ਤੋਂ ਹੀ ਕੰਮ ਕਰਦੇ ਆ ਰਹੇ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਅੱਜ ਸੋਨੂੰ ਵੀਰੇ ਵੀਡੀਓ ਪਹਿਲੀ ਆਪਣੀ ਵੀਡੀਓ ਪਹਿਲੀ ਵਾਰੀ ਪਾ ਰਹੇ ਆ ਤੇ ਮਾਲ ਤਕਰੀਬਨ ਇਸੇ ਤਰ੍ਹਾਂ ਮੱਝਾਂ, ਵਹਿੜਾਂ, ਗਾਵਾਂ ਤਕਰੀਬਨ ਆਉਂਦੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ ਪਹਿਲੀ ਪਹਿਲੀ ਬਾਈ, ਪਹਿਲੀ। ਹਾਂਜੀ, ਡੇਲੀ ਆਉਂਦੀ ਆ, ਡੇਲੀ ਜਾਂਦੀ ਆ।
ਕਈ ਵਾਰ ਆਉਂਦਾ ਵੀ ਸੋਨੂੰ ਵੀਰੇ ਕਿੱਲਾ ਤਕਰੀਬਨ ਵਹਿੜਾਂ ਗਾਵਾਂ ਦਾ ਹੀ ਹੁੰਦਾ ਜਾਂ ਮੱਝਾਂ ਝੋਟੀਆਂ ਵੀ ਆਉਂਦੀਆਂ ਨੇ।
ਹਾਂਜੀ, ਸਾਰਾ ਟੋਟਲ ਹੀ ਆਉਂਦਾ ਮਾਲ, ਗਾਈਆਂ ਵੀ ਮੱਝਾਂ ਵੀ।
ਠੀਕ ਆ ਵੀਰੇ, ਠੀਕ ਆ। ਵੈਸੇ ਕੱਲ ਪਰਸੋਂ ਆਪਣੀ ਗੱਲ ਹੋਈ ਸੀ, ਤੁਸੀਂ ਦੱਸਿਆ ਵੀ ਪੰਜ ਤੋਂ ਛੇ ਕੁ ਨਗ ਹੈਗੇ ਆ, ਪਰ ਮਾਲ ਮੈਨੂੰ ਲੱਗਦਾ ਵੀ ਆਪਣੇ ਭੈਣ ਭਰਾ ਵਪਾਰੀ ਵੀਰ ਵੀ ਕਾਫੀ ਜੁੜੇ ਆ ਤੇ ਉਹੀ ਫੜ ਫੜ ਕੇ ਅੱਗੇ ਲਈ ਜਾਂਦੇ ਆ।
ਹਾਂਜੀ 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 ਵੇ ਹਾਂਜੀ, ਵੇਚ ਗਿਆ ਵੇਚ ਗਿਆ ਮਾਲ। ਹਾਂਜੀ
ਚਲੋ ਇਸੇ ਤਰ੍ਹਾਂ ਹੀ ਹੈ ਜੀ।
ਅੱਛਾ ਸੋਨੂੰ ਵੀਰੇ, ਅੱਜ ਮਾਲ ਜੇਕਰ ਆਪਾਂ ਪਸ਼ੂਆਂ ਦੀ ਗੱਲ ਕਰੀਏ, ਟੋਟਲ ਤਿੰਨ ਵਹਿੜਾਂ ਨੇ ਆਪਣੇ ਕੋਲ।
ਹਾਂਜੀ, ਇਹ ਗੱਭਣ ਜੇ ਭਾਈ, ਪਹਿਲੇ ਸੂਏ ਵੀਹ ਲੀਟਰ ਦੁੱਧ ਦਿੱਤਾ।
ਠੀਕ ਹੈ ਜੀ। ਇਹ ਪਹਿਲਣ ਨੇ, ਇਹ ਪਹਿਲੇ ਸੂਬੇ ਵੀਹ ਲੀਟਰ ਦੁੱਧ ਚਵਾਇਆ।
ਹਾਂਜੀ ਹਾਂਜੀ ਹਾਂ, ਐਰਕਾ ਦੂਜੇ ਸੂਏ ਸੂਣਾ ਵੱਛੀ ਨੇ,
ਠੀਕ ਹੈ ਜੀ। ਇਹ ਗੱਭਣ ਵੱਛੀ ਆ, ਸੋ ਦੂਜਾ ਸੂਆ ਸੂਣ ਵਾਲੀ ਆ ਤੇ ਸਮਾਂ ਕਿੰਨਾ ਕੁ ਲੈਂਦੀ ਆ?
ਸਮਾਂ ਦਸ ਦਿਨ ਲਊਗੀ।
ਦਸ ਕੁ ਦਿਨ।
ਹਾਂਜੀ, ਬਹੁਤ ਚੰਗੀ ਵੈੜ ਐ, ਪੂਰੀ ਪਾਲੀ ਠੰਡੀ।
ਠੀਕ ਆ ਜੀ। ਸੋ ਬਾਕੀ ਦੋਸਤੋ ਇੱਕ ਵਾਰੀ ਢਿੱਲ ਹਵਾਨੇ ਲੇਵੇ ਤੁਸੀਂ ਵੇਖੋ, ਲੜਾ ਲੋੜਾ ਕਾਫੀ ਆ।
ਹਾਂਜੀ, ਢਿੱਲ ਢੁੱਲ ਠੰਡੀ ਸੀ।
ਸੋ ਢਿੱਲ ਚੱਡੇ ਲੇਵੇ ਦੇ ਵਿੱਚ ਕਾਫੀ ਤੇ ਕੱਦ ਬੱਛੀ ਦਾ ਤਕਰੀਬਨ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਗਿਣਤੀ ਆ।
ਵੀਹ ਵੀਹ ਬਾਈ ਲੀਟਰ ਐ ਆਰਾਮ ਨਾਲ ਚਵਾ ਦੂ।
ਤੇ ਵੀਹ ਲੀਟਰ ਦਾ ਕਰਮਾਂ ਵਾਲੀ ਚਲੋ ਪਹਿਲੇ ਸੂਬੇ ਚਵਾ ਗਈ ਆ। ਸੋ ਦੂਜੇ ਸੂਬੇ ਤਕਰੀਬਨ ਬਾਈ ਲੀਟਰ, ਵੀਹ ਵੀਹ ਤੋਂ ਪਲੱਸ ਬਾਈ ਲੀਟਰ ਦੀ ਸੰਭਾਵਨਾ ਹੈਗੀ ਆ।
ਹਾਂਜੀ, ਬਹੁਤ
ਬਾਕੀ ਫੇਸ ਕੁਆਲਿਟੀ ਚੰਗੀ ਆ, ਕ੍ਰਾਸ ਬਰੀਡ ਦੇ ਵਿੱਚ ਵਹਿੜ ਆ। ਆਹ ਦੇਖੋ ਜੀ, ਐ ਟਿੱਪਣ ਚੁੱਪਣ ਵਧੀਆ, ਪੂਰੀ ਤਸੱਲੀ ਹੈ ਜੀ।
ਬਹੁਤ ਬਹੁਤ ਵਧੀਆ ਸਾਹਿਬ, ਗਰੰਟੀ ਪੂਰੀ ਫੁੱਲ ਹੋਊਗੀ ਭਾਈ ਥਣਾਂ ਦੀ।
ਠੀਕ ਆ, ਠੀਕ ਆ। ਬਾਕੀ ਤੁਹਾਨੂੰ ਵੀਰੇ ਚਲੋ ਮੈਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਭਰਾਵਾਂ ਦਾ ਪ੍ਰੋਫੈਸ਼ਨ ਆ, ਵੀਹ ਬਾਈ ਸਾਲ ਪੱਚੀ ਸਾਲ ਤੋਂ ਕੰਮ ਕਰਦੇ ਆ ਰਹੇ ਆ, ਉਹ ਮੈਨੂੰ ਲੱਗਦਾ ਵੀ ਗਾਹਕ ਨੂੰ ਵੀ ਉਹਨਾਂ ਤੇ ਇਤਬਾਰ ਕਰਨਾ ਚਾਹੀਦਾ, ਕਿਉਂਕਿ ਆਨਲਾਈਨ ਵੀ ਤੁਸੀਂ ਭੈਣ ਭਰਾ ਮੈਨੂੰ ਲੱਗਦਾ ਵਪਾਰੀ ਵੀਰਾਂ ਤੱਕ ਵੀ ਤੁਸੀਂ ਜਿਹੜਾ ਆਨਲਾਈਨ ਮਾਲ ਵੀ ਪਹੁੰਚਾਈ ਜਾਂਦੇ ਜੇ।
ਹਾਂਜੀ, ਸਾਡੀ ਸਾਡੀ ਗਰੰਟੀ ਦਾ ਕੋਈ ਥਣ ਨਾ ਵੇਖੇ ਜੀ।
ਆ ਠੀਕ ਆ।
ਹਾਂਜੀ, ਗਰੰਟੀ ਹੋਊ ਫੁੱਲ।
ਸੋ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ। ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਐਚ ਐਫ ਦੇ ਵਿੱਚ ਕ੍ਰੋਸ ਆ ਤੇ ਛਿੱਗੀ ਆ ਮੂੰਹੋਂ ਦੰਦੀ।
ਛਿੱਗੀ ਜੇ ਮੂੰਹੋਂ।
ਕੰਨੀਆਂ ਫਿਰ ਖੜੀਆਂ ਹੀ ਹੋਣਗੀਆਂ, ਸ਼ੋਰ ਹੀ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ। ਸੋ ਕੰਨੀਆਂ ਖੜੀਆਂ ਹੋਣਗੀਆਂ, ਠੀਕ ਆ ਜੀ। ਛਿੱਗੀ ਆ, ਛੇ ਦੰਦ ਵੈੜ ਤੁਸੀਂ ਚੈੱਕ ਕਰੋ।
ਫੁੱਲ ਵੱਡੀ ਵੈੜ।
ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੂਸ਼ਨ ਵੈੜ ਦਾ ਚੰਗਾ ਤੇ ਬਹੁਤ ਸੋਹਣੀ ਆ, ਜਿੰਨੀ ਵੀ ਆ ਜੰਮੀ ਪਾਲੀ ਆ ਕਰਮਾਂ ਵਾਲੀ। ਆਹ ਦੇਖੋ, ਸੋ ਚੱਡੇ ਲੇਵੇ ਦੀ ਬਣਤਰ ਚੰਗੀ ਆ, ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਤੇ ਮੁੱਠੀ ਮੁੱਠੀ ਥਣ।
ਹਾਂਜੀ ਹਾਂਜੀ ਨਾ
ਹਾਂ, ਆਹ ਦੇਖੋ, ਠੀਕ ਆ। ਸੋ ਵਖਾਲਾ ਵਖੂਲਾ ਬਹੁਤ ਸੋਹਣਾ, ਚੰਗੀ ਤਿਆਰੀ ਕਰਦੀ ਆਉਂਦੀ ਆ, ਠੀਕ ਆ ਜੀ। ਸੋ ਤਕਰੀਬਨ ਅੱਠਾਂ ਦਸਾਂ ਦਸਾਂ ਦਿਨਾਂ ਦੇ ਵਿੱਚ ਚੰਗਾ ਥੱਲਿਓਂ ਲੇਵਾ ਚੱਡਾ ਤਿਆਰ ਕਰ ਲੂਗੀ। ਲਿਆ ਵੀਰੇ ਮੋੜ ਲਿਆ। ਸੋ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ। ਫੇਸ ਕੁਆਲਿਟੀ ਚੰਗੀ ਆ, ਕ੍ਰਾਸ ਬਰੀਡ ਦੇ ਵਿੱਚ ਹੀ ਆ ਗਈ ਆ, ਐਚ ਐਫ ਦਾ ਕ੍ਰਾਸ ਆ। ਸੋ ਥਣ ਪੂਰਾ ਹੱਥੀ ਮੁੱਠੀ ਵਾਲਾ, ਨੋਕ ਵਾਲਾ ਥਣ, ਗੈਬ ਆਪਸੀ ਥਣਾਂ ਦਾ ਬਹੁਤ ਵਧੀਆ, ਠੀਕ ਆ ਜੀ। ਸੋ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਭਰ ਜੂਗੀ ਥੱਲਿਓਂ। ਬਾਕੀ ਸੋਨੂੰ ਵੀਰੇ ਹੈ ਵੀ ਨਰਮਾ, ਪੂਰੀ ਠੰਡੀ ਆ, ਧੀਰੀ ਆ। ਆ ਠੀਕ ਆ ਜੀ। ਸੋ ਹੈ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ। ਇਧਰੋਂ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਬੈਕ ਸਾਈਡ ਤੋਂ ਵਿਖਾ ਦਿੰਦੇ ਆ। ਆਹ ਦੇਖੋ, ਸੋ ਨਖੇੜ ਬਹੁਤ ਸੋਹਣਾ ਆਪਸੀ ਥਣਾਂ ਦਾ, ਥਣ ਵੀ ਪੂਰਾ ਮੁੱਠੀ ਮੁੱਠੀ ਆ, ਠੀਕ ਆ ਜੀ।
ਹਾਂਜੀ,
ਆਹ ਦੇਖੋ, ਸੋ ਕਾਫੀ ਸੋਹਣੀ ਕੁਆਲਿਟੀ ਵਾਲੀ ਥਣ ਲੱਗਾ ਵੱਛੀ ਨੂੰ। ਤੇ ਇਹ ਸੋਨੂੰ ਵੀਰੇ ਕੀ ਮੁੱਲ, ਕੀ ਡਿਮਾਂਡ ਕਰਤੀ ਇਹਦੀ?
ਮੁੱਲ ਤੇ ਭਾਜੀ ਇਹਦਾ ਲੋਕ ਇਹੋ ਜਿਹੀ ਦਾ ਸਵਾ ਲੱਖ ਹੀ ਮੰਗ ਸਕਦੇ, ਪਰ ਆਪਾਂ ਉੜਦੀ ਵਾਲਾ ਮੁੱਲ ਕਰਨਾ ਆ।
ਆਹ ਵੀਡੀਓ ਪਹਿਲੀ ਆਪਾਂ ਡਿਸਕਾਊਂਟ ਕਾਫੀ ਵੱਡੇ ਦੇਣੇ ਆ।
ਹਾਂ ਹਾਂਜੀ ਹਾਂਜੀ, ਪਹਿਲੀ ਵੀਡੀਓ ਆ ਤੇ ਅੱਸੀ ਪਚਾਸੀ ਨੇ ਕਹਿੰਦਾ ਛਿਹੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਆ ਛਿਹੱਤਰ ਹਜ਼ਾਰ ਦੀ।
ਹਾਂਜੀ, ਸੱਤਰ ਤੇ ਸੀ ਦੀ ਛੋੜ।
ਉਹਦੇ ਵਿੱਚੋਂ ਭਾਈ ਛੂਟ ਛੱਪਾ ਹੀ ਹੋਣਾ ਵਾ।
ਹਾਂਜੀ,
ਅੱਛਾ ਜੀ,
ਹਾਂਜੀ, ਛਿਹੱਤਰ ਹਜ਼ਾਰ ਛੋਟ ਹੀ ਹੋਊ।
ਉਹਦਾ ਉਹਦਾ ਅਸੀਂ ਬਾਹਰ ਹੋਏ ਤੇ ਸਵਾ ਲੱਖ ਹੀ ਮੰਗੇ ਇਹਦਾ, ਪਰ ਆਪਣੀ ਪਹਿਲੀ ਵੀਡੀਓ।
ਅੱਛਾ ਜੀ, ਠੀਕ ਆ। ਤਾਂ ਬਾਕੀ ਮਾਨਤਾਨ ਕਰ ਦਈਏ ਖੁੱਲਾ ਡੁੱਲਾ।
ਮਾਣ ਤਾਣ ਕਰਾਂਗੇ ਬਿਲਕੁਲ ਜਾਇਜ਼।
ਆਹੋ, ਠੀਕ ਆ ਠੀਕ ਆ। ਲਓ ਵੀ ਇਹ ਛਿਹੱਤਰ ਹਜ਼ਾਰ ਦੇ ਵਿੱਚੋਂ ਮੈਂ ਨਾ ਡਾ ਦਈਏ ਕੋਈ ਹਜ਼ਾਰ ਰੁਪਈਆ ਹੋਰ ਡਾ ਦਈਏ, ਕੋਈ ਨਹੀਂ,
ਔਖਾ ਨਾ।
ਆਹੋ ਦੇ ਦਈਏ ਪਝੱਤਰ ਦੀ।
ਚਲ ਚਲੋ ਠੀਕ ਹੈ ਭਾਈ।
ਚਲੋ ਵੀ ਲਓ ਵੀ ਇਹ ਪਝੱਤਰ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ, ਠੀਕ ਆ ਜੀ।
ਇਹ ਇਦਾਂ ਨਹੀਂ ਮਿਲਣੀ ਨਹੀਂ ਨਾ ਇੰਨੇ ਦੀ ਬਾਹਰੋਂ ਭਾਈ।
ਹਾਂ, ਬਾਕੀ ਆਪਾਂ ਫਿਰ ਦੇਣੀ ਹੈ ਨਾ।
ਹਾਂਜੀ, ਪਹਿਲੀ ਵੀਡੀਓ ਆ ਭਾਈ ਆਪਣੀ।
ਹਾਂ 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 ਨਹੀਂ, ਆਪਣੀ ਵੀਡੀਓ ਪਹਿਲੀ, ਬਾਕੀ ਚਲੋ ਮਾਲ ਦਾ ਮੁੱਲ ਹੀ ਮੰਗਿਆ ਜਾਂਦਾ ਵੀਰ।
ਹਾਂਜੀ ਹਾਂਜੀ, ਪਹਿਲੀ ਵੀਡੀਓ ਸਾਡੀ। ਹਾਂਜੀ ਹਾਂਜੀ
ਤੇ ਇਹ ਦੋਸਤੋ ਪਝੱਤਰ ਹਜ਼ਾਰ ਦੀ ਵੱਛੀ ਮਿਲ ਜੂਗੀ। ਬਾਕੀ ਤੁਸੀਂ ਦੇਖ ਲਈ ਆ, ਰੰਗ ਢੰਗ ਬਹੁਤ ਸੋਹਣਾ, ਰੰਗ ਬਾਜ ਆ ਕਰਮ ਵਾਲੀ, ਫੈਸ਼ਨ ਫੂਸ਼ਨ ਵੈੜ ਦਾ ਬਹੁਤ ਜ਼ਿਆਦਾ ਪਿਆਰਾ, ਠੀਕ ਆ। ਤੇ ਸਭ ਤੋਂ ਮੇਨ ਗੱਲ ਆ ਵੀ ਹੈ ਠੰਡੀ ਧੀਰੀ ਆ। ਇੱਧਰ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਦਿਖਾ ਦਿੰਨੇ ਆ। ਠੀਕ ਹੈ ਜੀ। ਇਹ ਤੋਂ ਬਾਅਦ ਸੋਨੂੰ ਆਪਣੇ ਕੋਲ ਵੀਰੇ ਆਹ ਵੈੜ ਆ ਗਈ ਕ੍ਰੋਸ ਇੱਕ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਇਹਨੂੰ ਪੰਜਵਾਂ ਦਿਨ ਸੂਈ ਨੂੰ ਜੇ, ਮਗਰ ਵੱਛੀ ਜੇ,
ਪੰਜਾਂ ਕੁ ਦਿਨਾਂ ਦੀ ਸੂਈ ਹੈ, ਮਗਰ ਵੱਛੀ ਆ ਗਈ ਆ, ਠੀਕ ਆ ਜੀ।
ਦੁੱਧ ਹੁਣ ਮੌਕੇ ਤੇ ਬੋਲਾ ਪੰਦਰਾਂ ਸੋਲਾਂ ਲੀਟਰ ਹੈਗਾ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਪੰਜਾਂ ਕੁ ਦਿਨਾਂ ਦੀ ਸੂਈ ਹੈ ਤੇ ਸੂਆ ਹੈ ਦੂਜਾ ਹੀ ਇਹਦਾ, ਠੀਕ ਆ।
ਹਾਂਜੀ, ਦੂਜਾ ਦੂਜਾ ਦੂਜਾ।
ਲਓ ਵੀ ਦੂਜਾ ਸੂਆ ਕ੍ਰੋਸ ਦੇ ਵਿੱਚ ਆ ਗਈ, ਠੀਕ ਆ ਜੀ। ਕ੍ਰੋਸ ਆਂਗਾ ਤੇ ਪੰਦਰਾਂ ਕਿਲੋ ਜਾਂ ਪੰਦਰਾਂ ਤੋਂ ਪਲੱਸ ਬੋਲਾ ਮੰਨ ਲਿਓ, ਕੱਚਾ ਦੁੱਧ ਮੰਨ ਲਿਓ, ਠੀਕ ਆ ਜੀ।
ਠੰਡੀ ਭਾਜੀ। ਹਾਂਜੀ,
ਤੇ ਬਾਕੀ ਥਾਣ ਕਰਮ ਵਾਲੀ ਨੂੰ ਇਹਨੂੰ ਵੀ ਵੇਖੋ ਬੜਾ ਅਲੰਕਾਰੀ ਆ, ਮੁੱਠੀ ਮੁੱਠੀ ਥਾਣ ਆ, ਨੋਕ ਵਾਲਾ।
ਲੈ ਆਓ।
ਸੋ ਚੱਡੇ ਚੁੱਡੇ ਦੀ ਬਣਤਰ ਚੰਗੀ ਆ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਦੋ ਟਾਈਮ ਇੱਥੇ ਆਣ ਕੇ ਚੋ ਕੇ ਆਪਣੀ ਟਾਈਮ ਤੋਂ ਟਾਈਮ ਤਸੱਲੀ ਕਰ ਲਿਆ ਜੇ। ਬਹੁਤ ਖੂਬਸੂਰਤ ਹਵਾਨਾ ਚੱਡਾ, ਬਿਲਕੁਲ ਕੰਪੈਕਟ ਅੱਡਰ ਦੇ ਵਿੱਚ। ਆਹ ਦੇਖੋ, ਆ ਲਿਆ ਮੋੜ ਲੈ ਵੀਰੇ, ਠੀਕ ਆ ਜੀ। ਸੋ ਹਾਈਟ ਕੱਦ ਦੀ ਕਿਸਾਨ ਵੀਰੋ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਫੇਸ ਕੁਆਲਿਟੀ ਤੁਸੀਂ ਦੇਖ ਲਈ ਆ, ਕ੍ਰੋਸ ਅੰਗ ਦੇ ਵਿੱਚ ਆ ਜਾਂਦੀ ਆ। ਗੈਪ ਆਪਸੀ ਥਣਾਂ ਦੇ ਵਿੱਚ ਕਾਫੀ ਆ, ਚਾਹੇ ਮੇਰਾ ਭਰਾ ਕੋਈ ਅਗਲੇ ਥਣ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰੀ ਚੱਲੇ।
ਵੱਛੀ ਜੇ ਭਾਈ ਇਹਦੇ ਮਗਰ।
ਠੀਕ ਆ ਜੀ। ਬੱਚਾ ਇਹਦਾ ਕਿਹੜਾ ਆ? ਨਾੜੂ ਵਾਲਾ, ਠੀਕ ਹੈ ਜੀ।
ਹਾਂਜੀ, ਨਾੜੂ ਵਾਲਾ, ਨਾੜੂ ਨਾਲ।
ਆਹ ਵੱਛੀ ਜੇ ਮਗਰ, ਠੀਕ ਹੈ ਜੀ। ਸੋ ਨਾੜੂ ਨਾਲ ਆ ਬੱਚੇ ਦੇ। ਅੱਜ ਪੰਜਾਂ ਕੁ ਦਿਨਾਂ ਦੀ ਸਾਰੀ ਇਹ ਵੈੜ ਸੂਈ ਆ। ਸੋ ਪੰਦਰਾਂ ਜਾਂ ਸੋਲਾਂ ਲੀਟਰ ਦੇ ਥੱਲੇ ਇਸ ਵਕਤ ਦੁੱਧ,
ਇਹਨੂੰ ਗਾਂ ਨਾ ਸਮਝੇ, ਇਹਨੂੰ ਮੱਝ ਸਮਝ ਕੇ ਲਵੇ।
ਠੀਕ ਹੈ ਜੀ,
ਹਾਂ, ਦੁੱਧ ਦਾ ਮਈਆਂ ਤੋਂ ਤਾਂ ਵਾ।
ਠੀਕ ਆ।
ਹਾਂਜੀ, ਚਵਾਈ ਚ ਵੀ ਪਾ ਲਓ ਜਾਂ ਨਾ ਪਾ ਲਓ ਭਾਈ।
ਬਾਕੀ ਸੋਨੂੰ ਵੀਰੇ ਵੰਗਾ ਵੁੰਗਾ ਪਾਉਣ ਦੀ ਵੀ ਲੋੜ ਨਹੀਂ ਇਹਨੂੰ ਤੇ, ਵੀ ਕੋਈ ਆਂਦੀ ਨਹੀਂ ਬਗੈਰ ਵੀ, ਠੀਕ ਆ ਜੀ।
ਹਾਂਜੀ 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 ਹਾਂਜੀ, ਬਹੁਤ।
ਲਓ ਵੀ ਇੱਧਰ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ। ਸੋਨੂੰ ਵੀਰਾਂ ਦਾ ਵੀ ਮੱਝ ਹੀ ਸਮਝਿਆ ਜੇ, ਵੈਸੇ ਹੈ ਵੈੜ ਆ ਪਰ ਮੱਝ ਦੀ ਮੱਝ ਦੀ ਫੀਲਿੰਗ ਹੀ ਆਊਗੀ ਭਰਾਵਾਂ ਨੂੰ, ਠੀਕ ਆ ਜੀ।
ਹਾਂ, ਗਾਈ ਗਾਈ ਨਾ ਸਮਝਿਓ ਇਹਨੂੰ। ਹਾਂ, ਮੱਝ ਹੀ ਆ।
ਸੋ
ਵੀਹ ਲੀਟਰ ਦੀ ਹੁਣ ਪੰਦਰਾਂ ਸੋਲਾਂ ਲੀਟਰ ਦੇ ਵਿੱਚ ਬੋਲੇ ਚ।
ਠੀਕ ਆ ਜੀ। ਸੋ ਬਾਕੀ ਫੈਟ ਫੂਡ ਵੀ ਚੰਗੀ ਆ ਜਾਊਗੀ ਕਰਮ ਵਾਲੀ ਵੈੜ ਦੀ।
ਠੰਡੀ। ਹਾਂਜੀ ਹਾਂਜੀ, ਬਹੁਤ ਚੰਗੀ। ਹਾਂਜੀ,
ਹਾਂ, ਸੋ ਬਾਕੀ ਆ ਕੋਈ ਨਹੀਂ, ਲਾ ਦਿਓ ਬੱਚਾ, ਦੋ ਦੋ ਧਾਰਾਂ ਮਾਰ ਹੀ ਦਿੰਦੇ ਆ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾ ਦਿੰਦੇ ਆ, ਠੀਕ ਆ ਜੀ। ਇਹ ਵੀ ਉਹਨਾਂ ਭਰਾਵਾਂ ਦੇ ਲਈ ਖਾਸ ਤੌਰ ਤੇ ਹੁੰਦੀ ਆ ਵੀ ਭੂਰ ਛੱਟਾ ਕਿਸੇ ਭਰਾ ਨੂੰ ਪਤਾ ਲੱਗ ਸਕੇ। ਬਾਕੀ ਦੁੱਧ ਕਰਮ ਵਾਲੀ ਥੱਲੇ ਪੰਦਰਾਂ ਸੋਲਾਂ ਸੋਲਾਂ ਲੀਟਰ ਹੀ ਅੱਜ ਪੰਜਵੇਂ ਚੌਥੇ ਦਿਨ ਦੀ ਸੂਈ ਥੱਲੇ। ਸੋ ਵੱਛੀ ਮਗਰ ਆ, ਦੂਜਾ ਸੂਆ ਤੇ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਲਾਲ ਰੰਗ ਦੇ ਵਿੱਚ, ਠੀਕ ਆ ਜੀ।
ਰੱਸੀ ਪਾਉਣੀ ਚਾਹੇ ਨਹੀਂ ਪਾਉਣੀ ਉਹ। ਹਾਂਜੀ
ਉਹ ਤਾਂ ਫਿਰ ਸੋਨੂੰ ਆਵੇ ਸਾਹਮਣੇ ਭੈਣ ਭਰਾ ਵੇਖ ਹੀ ਰਹੇ ਆ। ਮੰਨ ਲਾ ਵੀ ਜੇ ਪਾਉਣੀ ਤੇ ਆਪਦੀ ਸ਼ਰਧਾ ਕਿਸੇ ਵੀਰ ਦੀ, ਪਰ ਇਹਨੇ ਕਰਮ ਵਾਲੀ ਨੇ ਕੀ ਆਖਣਾ ਹੈ।
ਹਾਂਜੀ,
ਆਹ ਦੇਖੋ,
ਲਓ, ਥੱਲੇ ਮਾਰ ਗਈ ਬਈ ਤਾਂ ਨਾ ਪਸ਼ੂ ਜੀ।
ਕੋਈ ਗੱਲ ਨਹੀਂ, ਜੇ ਕੋਈ ਭਾਂਡਾ ਹੈਗਾ ਕੋਈ ਫੜ ਲਿਆ ਜੇ ਵੀਰੇ।
ਆ
ਹਾਂ ਆ ਕੋਈ ਗੱਲ ਨਹੀਂ, ਆ ਬਟ ਮਾਰ ਦੋ ਇਹਦੇ ਚ,
ਦੇਖੋ ਬਈ ਥਾਂ।
ਆਹ ਕਰੋ ਚੈੱਕ ਜੀ, ਠੀਕ ਆ। ਉਹ ਪੀੜੀ ਦੇ ਪਾਵਿਆਂ ਵਾਂਗੂ ਗਾਡਾ ਹੀ ਕਰਮ ਵਾਲੀ ਹੈ। ਸੋ ਬੇਂਸ ਬੂੰਸ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ, ਬਾਕੀ ਥਣ ਬਹੁਤ ਸੋਹਣੀ ਕੁਆਲਿਟੀ ਵਾਲਾ। ਤੇ ਜਿਵੇਂ ਗੱਲ ਪਹਿਲਾਂ ਹੀ ਕਰ ਦਿੱਤੀ ਵੀ ਹੈ ਵੈੜ ਆ, ਪਰ ਮੱਝਾਂ ਵਾਲੀ ਫੀਲਿੰਗ ਹੀ ਆਊਗੀ ਭਰਾ ਨੂੰ ਕਿਸੇ ਨੂੰ।
ਹਾਂਜੀ, ਮੱਝਾਂ ਵਾਲੀ ਆ।
ਤੇ ਮੈਂ ਥਣ ਵੀ ਕਰਮ ਵਾਲੀ ਨੂੰ ਮੱਝਾਂ ਵਾਲਾ ਹੀ ਆ, ਠੀਕ ਆ ਜੀ। ਸੋ ਭੂਰ ਛਟਾ ਆਪਾਂ ਇਹ ਚੈੱਕ ਕਰਾ ਦਾਂਗੇ, ਬਾਕੀ ਚਵਾਈ ਤੁਸੀਂ ਸਾਹਮਣੇ ਦੇਖ ਲਓ, ਠੀਕ ਆ। ਮਾੜਾ ਸ਼ਿਕਰਾ ਜਿਹਾ ਲੱਗਾ ਹੋਣਾ ਵੇਖਿਆ ਜੀ, ਆਹ ਮਾੜਾ ਕੋਨੇ ਕਰ ਲਓ ਤਸੱਲੀ। ਹਾਂ
ਲੋ ਛਿੱਤਰਾ ਲੱਗਾ।
ਹਾਂ ਲੈ ਵੀ, ਠੀਕ ਆ ਜੀ।
ਠੀਕ ਹੈ ਬਈ।
ਹਾਂ ਠੀਕ ਹੈ ਜੀ। ਇਹ ਚਵਾਈ ਹੈ ਦੋਸਤੋ ਇਸ ਵੈੜ ਦੀ, ਠੀਕ ਹੈ ਜੀ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਇਹੋ ਹੀ ਮਕਸਦ ਸੀ ਆਪਣਾ, ਠੀਕ ਆ।
ਜੋ ਕੋ ਤਸੱਲੀ ਕਰੇ, ਕੋਈ ਚੱਕਰ ਨਹੀਂ।
ਠੀਕ ਆ, ਇਹ ਤੁਹਾਨੂੰ ਕੀ ਮੁੱਲ ਕੀ ਡਿਮਾਂਡ ਕਰਦੀ ਇਹਦੀ?
ਬੋਲੇ ਦਾ ਭਾਜੀ ਪਝੱਤਰ ਅੱਸੀ ਨਹੀਂ ਕਰਨਾ, ਪਹਿਲੀ ਵੀਡੀਓ ਆ, ਹਾਂ ਨਹੀਂ ਮੌਕੇ ਵਾਲਾ ਮੁੱਲ ਜਿਹੜਾ ਪੈਂਹਠ ਹਜ਼ਾਰ।
ਹਾਂਜੀ ਪੈਂਹਠ ਹਜ਼ਾਰ। ਬਾਕੀ ਵਿੱਚੋਂ ਕਰ ਦਈਏ ਵੱਡੇ ਜਿਵੇਂ ਆਉਂਦੇ ਵੀ ਮਾਨਤਾਨ ਹੋਣਗੇ ਵੀ ਜੇ ਪਿੰਡ ਕਿਸ਼ਨ ਕੋਟ ਪਹੁੰਚੇ ਹੈ, ਛੋਟਾ ਛਾਟਾ ਕਰਕੇ ਦੇ ਦਈਏ, ਹੋਰ ਖੁੱਲੀ ਕਰ ਦਈਏ ਵਿੱਚੋਂ ਮਾਨਤਾਨ।
ਤੁਸੀਂ ਦੱਸ ਦਿਓ ਚਲੋ ਵੀ ਭਾਈ। ਹਾਂਜੀ ਦੱਸੋ। ਬਾਹਰ ਦੀ ਦੇ ਦਈਏ ਭਾਈ।
ਬਾਹਰ ਦੀ ਵੇਖ ਲਓ ਜੇ।
ਨਹੀਂ ਭਾਜੀ, ਇਹ ਹਾਂ ਨਾ ਹੀ ਸੱਠ ਹਜ਼ਾਰ ਹੋ ਜੂਗੀ।
ਚਲੋ ਸੱਠ ਦੀ ਹੋ ਜੂ, ਹਾਂ
ਹਾਂ ਨਾ ਹੀ ਸੱਠ ਹਜ਼ਾਰ ਦੀ ਹੋ ਜੂਗੀ ਵੈੜ।
ਬਿਲਕੁਲ ਬਿਲਕੁਲ।
ਸੱਠ ਦੀ ਹੋ ਜੂ।
ਲਓ ਵੀ ਇਹ ਸੱਠ ਹਜ਼ਾਰ ਦਾ ਤੋਹਫਾ ਮਿਲ ਜੂਗਾ, ਵੈੜ ਚੰਗੀ ਹੈ, ਠੀਕ ਆ ਜੀ।
ਹਾਂਜੀ, ਇਹ ਮੱਝ ਹੀ ਆ ਸਮਝ ਲਓ।
ਬਾਕੀ ਲਾਊਗੀ ਟਾਪ ਕਰਮ ਵਾਲੀ, ਅਜੇ ਕਰਮ ਵਾਲੀ ਨਿਗਾਹ ਮੈਲੇ ਮੂਲੇ ਤੋਂ ਚੱਲਣਾ,
ਹਾਂਜੀ, ਹੁਣ ਦੁੱਧ ਪੰਦਰਾਂ ਸੋਲਾਂ ਲੀਟਰ ਦੁੱਧ ਬੋਲੇ।
ਹਜੇ ਬੋਲਾ ਕੱਚਾ ਦੁੱਧ ਹੀ ਤੁਰਿਆ ਫਿਰਦਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਸੋ ਚੰਗੀ ਸੇਵਾ ਕਿਸੇ ਭਰਾ ਦੀ ਰਹੀ ਤੇ ਲਾਊਗੀ ਟਾਪ ਕਰਮ ਵਾਲੀ, ਠੀਕ ਆ।
ਅੱਜ ਪੰਜਵਾਂ ਦਿਨ ਸੂਈ ਨੂੰ ਜੇ।
ਤੇ ਵੈੜ ਤੁਸੀਂ ਦੇਖ ਲਈਏ ਸੱਠ ਹਜ਼ਾਰ ਦੀ ਇਹ ਮਿਲ ਜੂਗੀ, ਹਾਂ ਜਾਂ ਨਾ। ਇੱਧਰ ਇੱਕ ਤੁਹਾਨੂੰ ਇਹ ਵੈੜ ਹੋਰ ਦਿਖਾ ਦਿੰਦੇ ਆ, ਕ੍ਰਾਸ ਬਰੀਡ ਦੇ ਵਿੱਚ ਹੀ ਆ ਗਈ, ਐਚ ਐਫ ਦੇ ਵਿੱਚ ਬੱਚੀ ਆ, ਬਹੁਤ ਪਿਆਰੀ। ਇਹ ਵੀ ਤਾਜ਼ੀ ਸੂਈ ਹੈ,
ਹਾਂਜੀ ਹਾਂਜੀ, ਇਹਦੇ ਮਗਰ ਬੱਛਾ ਜੀ।
ਮਗਰ ਬੱਚਾ ਮੇਲ ਕਾਫ ਆ। ਇਹਨੂੰ ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਗਿਆਰ੍ਹਵਾਂ ਦਿਨ ਜੇ ਸੂਈ ਨੂੰ।
ਗਿਆਰ੍ਹਵਾਂ ਦਿਨ ਆ।
ਹਾਂਜੀ ਹਾਂਜੀ।
ਸੋ ਗਿਆਰ੍ਹਵਾਂ ਦਿਨ ਜਿਹੜਾ ਦੋਸਤੋ ਅੱਜ ਇਹਨੂੰ ਸੂਈ ਨੂੰ ਆ। ਬੱਚਾ ਤੁਹਾਨੂੰ ਇੱਕ ਵਾਰ ਦਿਖਾ ਦਈਏ, ਆ ਡੱਬਾ ਬੱਚਾ ਇਸੇ ਵੈੜ ਦਾ ਹੀ ਆ, ਠੀਕ ਆ। ਤੇ ਹੈ ਇਹ ਵੀ ਤਕਰੀਬਨ ਦੂਜਾ ਕੁ ਸੂਆ ਹੀ ਆ,
ਬੋਲੋ। ਨਹੀਂ ਭਾਈ, ਪਹਿਲੇ ਸੂਏ ਚੌਗੀ
ਪਲੂਣ ਹੀ ਆ, ਮੂੰਹੋਂ ਦੰਦੀ ਚੌਕੀ ਆ। ਲਓ ਵੀ ਮੂੰਹੋਂ ਦੰਦੀ ਦੋਸਤੋ ਚੌਕੀ ਆ, ਚਾਰ ਦੰਦ ਵੈੜ ਆਹ ਦੇਖੋ, ਠੀਕ ਹੈ ਜੀ।
ਹਾਂਜੀ। ਆ ਮੌਕੇ ਖੋਲ ਕੇ ਤੋਰ ਦੇ।
ਬਾਕੀ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਕਿੰਨਾ ਕੁ ਇਹਦੇ ਥੱਲੇ ਇਸ ਵਕਤ ਹੁਣ ਕੋਈ ਦੁੱਧ ਜਾਂ ਬੋਲਾ ਬੂਲਾ?
ਵੀ ਨਹੀਂ, ਦੁੱਧ ਦੁੱਧ ਹਾਂਜੀ।
ਦੁੱਧ ਹੀ ਹੋਊਗਾ ਆ, ਦੁੱਧ ਹੀ ਇਸ ਵਕਤ ਵੀਹ ਕਿਲੋ।
ਠੀਕ ਆ। ਵੀਹ ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਆ। ਪਲੂਣ ਪਹਿਲਾ ਸੂਆ ਵੱਛੀ ਇਹ ਸੂਈ ਆ। ਸੋ ਵੀਹ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਮੌਕੇ ਤੇ ਮੌਜੂਦ ਆ। ਸੋ ਬਾਕੀ ਕੱਦ ਹਾਈਟ ਇਹਦਾ ਵੀ ਕਰਮ ਵਾਲੀ ਦਾ ਵੱਡਾ ਤੇ ਕੰਪੈਕਟ ਅੱਡਰ ਦੇ ਵਿੱਚ ਆ, ਬਿਲਕੁਲ ਨਿੱਗਰ ਲੇਵੇ ਦੀ ਆ। ਤੇ ਥਣ ਕਰਮ ਵਾਲੀ ਨੂੰ ਤਕਰੀਬਨ ਹੱਥੀ ਚਵਾਈ ਵਾਲਾ ਹੀ ਲੱਗਾ, ਠੀਕ ਆ ਜੀ। ਪਸਮ ਪੁਸਮ ਕੇ ਥਣ ਤਕਰੀਬਨ ਹੋਰ ਵੀ ਨਿਕਲ ਆਉਂਦਾ। ਉਹ ਤੁਹਾਨੂੰ ਹੋ ਸਕੇ ਤਾਂ ਆਪਾਂ ਵੀਡੀਓ ਦੇ ਵਿੱਚ ਧਾਰਾਂ ਦੋ ਦੋ ਚਾਰ ਚਾਰ ਮਾਰ ਕੇ ਜ਼ਰੂਰ ਦਿਖਾਵਾਂਗੇ। ਬਹੁਤ ਪਿਆਰਾ ਥਣ ਆ, ਠੀਕ ਆ ਜੀ। ਸੋ ਰੰਗ ਫੈਸ਼ਨ ਚੰਗਾ ਵੈੜ ਦਾ ਤੇ ਕੱਦ ਹਾਈਟ ਵੱਡੀ ਆ, ਠੀਕ ਆ। ਸੋ ਬੱਚਾ ਮਗਰ ਮੇਲ ਕਾਫ, ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਤੇ ਤੋਰਾ ਤੁਸੀਂ ਇਹ ਚੈੱਕ ਕਰ ਲਓ, ਠੀਕ ਆ ਜੀ। ਆ ਲੈ ਮੋੜ ਦਾ ਵੀਰੇ, ਲਾ ਦੇ ਬੱਚਾ ਜਿਹਨੂੰ ਲਾਉਣਾ, ਦੋ ਦੋ ਚਾਰ ਚਾਰ ਮਾਰਤੇ ਇਹ ਤਰ੍ਹਾਂ।
ਇਹ ਭਾਜੀ ਇਹ ਰੱਸੀ ਲੈਂਦੀ
ਕੋਈ ਗੱਲ ਨਹੀਂ, ਕੋਈ ਵੱਡੀ ਕੋਈ ਦਿੱਕਤ ਨਹੀਂ ਵੀਰੇ। ਕੋਈ ਜਿਹੜਾ ਪਸ਼ੂ ਕੋਈ ਵੰਗਾ ਜੂਟ ਗਿੱਜਿਆ ਕੋਈ ਨਹੀਂ, ਉਹਨੇ ਲੈਣਾ ਹੀ ਆ, ਹਨਾ। ਨਾਲੇ ਪਲੂਣ ਪਹਿਲਾ ਸੂਆ ਵੱਛੀ ਆ, ਚਲੋ ਕੋਈ ਪਾਲੂਗਾ ਗਾਂ ਵੀ ਚੰਗਾ ਰਹੂਗਾ।
ਪਹਿ- ਪਹਿਲਣ ਹਾਂਜੀ।
ਸੋ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਵੀਹ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਮੌਜੂਦ ਆ। ਤਕਰੀਬਨ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਿਹਾ। ਆਪਾਂ ਬੱਚਾ ਲਾ ਦਿੰਦੇ ਇੱਕ ਵਾਰੀ। ਆਹ ਦੇਖੋ ਜੀ।
ਚੱਲ ਬੰਦ ਕਰ,
ਇਹਦਾ ਫਟਾ ਲਿਆ ਪਾਣੀ ਦਾ ਮਾਰ ਕੇ ਧਾਰਾਂ ਮਾਰ ਮਾੜਾ ਜਿਹਾ ਬੰਦ ਪਾਣੀ ਲਿਆ ਪੀਪੀ ਦੇ ਮੁੱਖ ਪਾਣੀ ਤੋਂ
ਮਾਰ ਦੋ ਭਾਈ ਤੁਸੀਂ।
ਚਲੋ ਠੀਕ ਹੈ।
ਬਹੁਤ ਜ਼ਿਆਦੀ ਬੋਲੀ ਆ ਭਾਈ,
ਹੂੰ ਸੋ ਨਾਰਮਲ ਜਿਹੜਾ ਦੋਸਤੋ ਵੰਗਾ ਜੂਟ ਗਿੱਜੀ ਆ ਕਰਮਾਂ ਵਾਲੀ ਪਲੂਣ ਪਹਿਲਾ ਸੂਆ ਸੂਣ ਕਰਕੇ, ਬਟ ਤੁਸੀਂ ਵੇਖੋਗੇ ਵੀ ਕੋਈ ਹਿਲ ਜੁਲ ਨਹੀਂ ਹੈਗੀ।
ਚੌਗੀ ਮੂੰਹ ਆ ਜੀ।
ਵੰਗਾ ਰੱਸੀ ਪਾ ਕੇ ਵੀ ਕਈ ਵਾਰ ਪਸ਼ੂ ਤੜਫਦੇ ਜਿਹੇ ਰਹਿੰਦੇ ਆ, ਪਰ ਜਿੱਥੇ ਖੜੀ ਆ ਕਰਮਾਂ ਵਾਲੀ ਖੜੀ ਆ। ਚਲੋ ਵੰਗਾ ਜੂਟ ਪਾਉਣਾ ਵੀ ਚਾਹੀਦਾ ਪਸ਼ੂ ਨੂੰ।
ਚਲੋ ਠੀਕ ਹੈ ਭਾਈ, ਥਣ ਥੁਣ ਵਿਖਾ ਦਿਓ ਭਾਈ, ਬਹੁਤ ਜ਼ਿਆਦਾ ਕੱਢਿਆ ਜੀ, ਵਧੀਆ।
ਹਾਂ, ਸੋ ਥਾਣ ਪਾਓ।
ਉਹ ਜੀ ਖਾਣ ਵਾਸਤੇ ਵੇਖ ਲਓ ਕਿੰਨਾ ਕਿੰਨਾ ਚੱਪਾ ਚੱਪਾ ਬਾਹਰ ਹੁੰਦਾ।
ਬਿਲਕੁਲ ਬਿਲਕੁਲ, ਇਹ ਚੰਗੀ ਸੋਹਣੀ ਕੁਆਲਿਟੀ ਵਾਲਾ ਥਣ ਆ ਜੀ।
ਚਲੋ ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਚਵਾਈ ਬਹੁਤ ਹੋਈ।
ਸੋਨੂੰ ਵੀਰੇ ਦੱਸੋ ਮੁੱਲ ਕੀ ਕਰਦੇ ਆ?
ਮੁੱਲ ਇਹਦਾ ਪਚਾਸੀ ਕਰ ਲਈਏ, ਅੱਸੀ ਕਰ, ਹਾਂ ਨਾ ਪਝੱਤਰ ਦੀ ਦੇ ਦਾਂਗੇ ਬਈ।
ਆ ਪਝੱਤਰ ਦੇ।
ਹਾਂਜੀ,
ਜੇ ਬਾਕੀਆਂ ਚ ਮਾਨਤਾਨ ਕੀਤੇ ਆ ਤੇ ਇਹਦੇ ਚ ਵੀ ਕਰਕੇ ਦਈਏ ਫਿਰ ਛੋਟਾ।
ਬਹੱਤਰ ਦੀ ਦੇ ਦੀ, ਹਾਂ ਨਾ
ਬਹੱਤਰ ਦੀ।
ਉਹਨੂੰ ਕੋਈ ਪੱਤਰ ਪੁੱਤਰ ਮੁੱਲ ਨਹੀਂ ਕਰਨਾ ਭਾਜੀ, ਇਹ ਇਹਦੇ ਵਿੱਚ ਛੋੜ ਹੀ ਹੋਣੀ ਆ, ਸੱਤਰ ਹਜ਼ਾਰ ਦੀ ਹਾਂ ਨਾ ਵੱਛੀ ਮਿਲ ਜੂਗੀ ਤੁਹਾਨੂੰ।
ਹੋਰ ਵੀ ਛਾਲ ਵੱਜਦੀ ਮਾਰ ਦਈਏ। ਆ ਠੀਕ ਆ ਜੀ, ਠੀਕ ਆ ਵੀ ਸੱਤਰ ਹਜ਼ਾਰ ਦੀ ਹਾਂ ਨਾ।
ਹਾਂਜੀ, ਹਾਂ ਨਾ ਵੱਛੀ ਇਹਦੇ ਵਿੱਚ ਛੋੜ ਹੋ ਜੂਗੀ।
ਸੱਤਰ ਨਾ ਦੀ। ਹਾਂ,
ਠੀਕ ਆ ਵੀਰੇ, ਵੀ ਇਹ ਤਾਂ ਗੱਲ ਹੋਈ ਨਾ ਵੀ ਚਲੋ ਰਾਹ ਸਿਰ ਮਿਲ ਗਿਆ, ਵਿੱਚੋਂ ਕੋਈ ਛੋੜ ਛੱਪੇ ਰਹਿ ਗਿਆ ਹੁਣ ਬਸ।
ਹਾਂਜੀ
ਹਾਂਜੀ ਹਾਂਜੀ
ਹਾਂਜੀ, ਛੋੜ ਛੱਪਾ ਰਹਿ ਗਿਆ।
ਠੀਕ ਆ ਜੀ। ਲਓ ਵੀ ਇਹ ਸੱਤਰ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂਗੀ, ਡਿਮਾਂਡ ਪਝੱਤਰ ਹਜ਼ਾਰ, ਠੀਕ ਆ ਜੀ, ਚਾਹੇ ਕੁਝ ਵੀ ਕਰਾ ਲਓ। ਸੱਤਰ ਹਜ਼ਾਰ ਦੀ ਵੱਛੀ, ਵੀਹ ਕਿਲੋ ਦੁੱਧ, ਵੱਛਾ ਮਗਰ, ਬਾਕੀ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਦਿਖਾ ਦਿੱਤੀਆਂ। ਇਹ ਅੱਜ ਤੁਹਾਨੂੰ ਵੀਰੇ ਤਿੰਨ ਹੀ ਡੰਗਰ ਸੀ ਆਪਣੇ ਕੋਲ, ਤਿੰਨ ਹੀ ਪਸ਼ੂ ਸੀਗੇ,
ਹਾਂਜੀ, ਤਿੰਨ ਤਿੰਨ।
ਹਾਂਜੀ ਹਾਂਜੀ ਭਾਜੀ, ਤਿੰਨ।
ਤੇ ਮਾਲ ਫਿਰ ਇਸੇ ਤਰ੍ਹਾਂ ਲਈ ਆਈਏ ਕੱਢ ਕੱਢ ਕੇ ਆ।
ਹਾਂਜੀ ਹਾਂਜੀ, ਇਸੇ ਤਰ੍ਹਾਂ। ਓਕੇ ਸਰ,
ਤੇ ਇਹ ਦੋਸਤੋ ਅੱਜ ਤਿੰਨ ਐਨੀਮਲ ਸੀਗੇ, ਠੀਕ ਆ ਜੀ, ਦੋ ਵਹਿੜਾਂ ਸੂਈਆਂ ਤੇ ਇੱਕ ਗੱਭਣ ਵੱਛੀ ਤੁਹਾਨੂੰ ਆਪਾਂ ਦਿਖਾ ਦਿੱਤੀ ਆ।
ਬੈਠ।
ਸੋ ਪਸ਼ੂ ਸਾਰੇ ਚੰਗੇ ਆ, ਠੀਕ ਆ ਜੀ। ਸੋ ਰੇਟ ਅਕੋਰਡਿੰਗ ਵੀ ਗੱਲ ਬਣ ਜੂਗੀ, ਬਾਕੀ ਮਾਲ ਚੰਗਾ ਸਾਫ ਸੁਥਰਾ ਹੈ। ਇੱਕ ਸੋਨੂੰ ਵੀਰੇ ਨੰਬਰ ਆਪਣੇ ਕਰ ਦਿਓ ਸਾਂਝੇ।
ਬਿਆਸੀ ਛੇ ਛਿਆਲੀ ਉਣੰਜਾ ਦੋ ਸੌ ਵੀਹ, ਬਿਆਸੀ ਛੇ ਛਿਆਲੀ ਉਣੰਜਾ ਦੋ ਸੌ ਵੀਹ।
ਠੀਕ ਹੈ ਜੀ, ਠੀਕ ਹੈ ਵੀਰੇ, ਓਕੇ ਭਾਜੀ।
ਪਿੰਡ ਕਿਸ਼ਨਕੋਟ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਆ ਤੇ ਬਾਕੀ ਸੋਨੂੰ ਵੀਰੇ ਨਾਲ ਲੱਗਦੇ ਪਿੰਡ ਹੋਰ ਕਿਹੜੇ ਕਿਹੜੇ ਆਪਣੇ ਸੀ?
ਲਾਗੇ ਆਪਣੇ ਘਮਾਣ ਜੇ ਤਿੰਨ ਕਿਲੋਮੀਟਰ ਇੱਥੋਂ, ਤਿੰਨ ਕਿਲੋਮੀਟਰ ਨਾਲ ਸ੍ਰੀ ਹਰਗੋਬਿੰਦਪੁਰ ਜੇ।
ਆ ਆ ਆ ਤੇ ਬਿਆਸ ਦਾ ਬਿਲਕੁਲ ਕੰਢਾ ਬਿਆਸ ਦਰਿਆ ਦਾ, ਹਨਾ?
ਹਾਂਜੀ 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 ਹਾਂਜੀ।
ਬਿਲਕੁਲ। ਲਓ ਵੀ ਠੀਕ ਆ ਜੀ। ਸੋ ਇਹ ਏਰੀਆ, ਇਹ ਦੋ ਸੌ ਡਿਸਟੈਂਸ ਆ, ਬਾਕੀ ਤੁਹਾਨੂੰ ਆਪਾਂ ਨੋਟ ਕਰਾ ਦਿੱਤੀ ਹੈ ਲਾਈਵ ਲੋਕੇਸ਼ਨ ਦਾ ਆ ਕੇ ਵੀ ਤੁਸੀਂ ਸ੍ਰੀ ਹਰਗੋਬਿੰਦਪੁਰ ਦੀ ਇੱਥੇ ਵਿਜ਼ਿਟ ਕਰ ਸਕਦੇ ਜੇ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।